Azz News24 ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਮੌਜੂਦ ਹਾਂ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਪਿੰਡ ਕਮਾਲਵਾਲਾ ਵਿਖੇ, ਜਿੱਥੋਂ ਦੇ ਨੌਜਵਾਨ ਸਰਪੰਚ ਨੇ ਜਰਨੈਲ ਸਿੰਘ ਜੈਲਾ ਲਾਹੌਰੀਆ। ਤਾਂ ਬਿਲਕੁਲ ਨੌਜਵਾਨ ਜਿਹੜੇ ਸਰਪੰਚ ਹੁੰਦੇ ਨੇ, ਬਹੁਤ ਉਹਨਾਂ ਨੂੰ ਚਾਅ ਹੁੰਦਾ ਹੈ, ਇੱਕ ਪਿੰਡ ਦੇ ਵਿੱਚ ਹਰ ਇੱਕ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਵਾਇਆ ਜਾਂਦਾ ਉਹਨਾਂ ਦੇ ਵੱਲੋਂ। ਤਾਂ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ, ਦੱਸਿਆ ਜਾ ਰਿਹਾ 2 ਘੰਟਿਆਂ ਦੇ ਵਿੱਚ ਸਰਪੰਚ ਸਾਹਿਬ ਦੇ ਵੱਲੋਂ ਮਤਾ ਪਵਾ ਕੇ ਸੜਕ ਹੈ ਜਿਹੜੀ ਉਹ ਪੱਕੀ ਬਣਵਾਈ ਜਾ ਰਹੀ ਹੈ ਤੇ ਲਗਭਗ ਬਣਨ ਦੇ ਕਿਨਾਰੇ ਤੇ ਸੜਕ ਹੈ ਜਿਹੜੀ ਪਹੁੰਚ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਵਿਆਹ ਸੀਗਾ ਮੁੰਡੇ ਦਾ, ਸਰਪੰਚ ਸਾਹਿਬ ਨੂੰ ਕਾਰਡ ਦੇਣ ਜਾਂਦਾ ਤਾਂ ਸਰਪੰਚ ਸਾਹਿਬ ਵੱਲੋਂ ਪੁੱਛਿਆ ਜਾਂਦਾ ਕਿ ਇਸ ਵਾਰ ਤੈਨੂੰ ਕੀ ਵਿਆਹ ਦਾ ਤੋਹਫਾ ਦਈਏ, ਤਾਂ ਉਹਦੇ ਵੱਲੋਂ ਕਿਹਾ ਜਾਂਦਾ ਕਿ ਤੁਸੀਂ ਵਿਆਹ ਤੇ ਹੀ ਆ ਜਾਓ, ਇੰਨਾ ਹੀ ਵਾਧੂ ਹੈ। ਪਰ ਸਰਪੰਚ ਸਾਹਿਬ ਨੇ ਕਿਹਾ ਕਿ ਤੇਰੇ ਘਰ ਨੂੰ ਜਿਹੜੀ ਸੜਕ ਜਾਂਦੀ ਹੈ ਉਹ ਆਪਾਂ ਬਣਵਾ ਦਿੰਨੇ ਆ। ਤਾਂ ਨੌਜਵਾਨ ਹੱਸ ਕੇ ਬੋਲਿਆ ਕਿ ਇੰਨੀ ਛੇਤੀ ਸਰਕਾਰੀ ਕੰਮ ਕਿੱਥੇ ਹੁੰਦੇ ਨੇ, ਬਹੁਤ ਟਾਈਮ ਲੱਗ ਜਾਂਦਾ। ਸਾਹਿਬ ਦੇ ਵੱਲੋਂ ਮਤਾ ਪਵਾ ਕੇ ਹਲਕਾ ਵਿਧਾਇਕ ਨਾਲ ਗੱਲਬਾਤ ਕਰਕੇ ਤਾਂ ਅੱਜ ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੜਕ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਥੋੜੀ ਥੋੜੀ ਜੀ ਸੜਕ ਜਿਹੜੀ ਬਣਨ ਵਾਲੀ ਰਹਿ ਗਈ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ, ਪਰਿਵਾਰ ਦੇ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਦੇ ਘਰੇ ਵਿਆਹ, ਸਰਪੰਚ ਸਾਹਿਬ ਨਾਲ ਕਰਦੇ ਹਾਂ ਤੇ ਪਿੰਡ ਵਾਸੀਆਂ ਦੇ ਨਾਲ ਵੀ ਆਪਾਂ ਗੱਲਬਾਤ ਆ ਉਹ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ?
ਪ੍ਰਵੀਨ ਕੁਮਾਰ ਜੀ ਵੀਰ ਜੀ।
ਇੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਰਾਮਪੁਰਾ ਫਾਜ਼ਿਲਕਾ ਦਾ ਰਹਿਣ ਵਾਲਾ ਜੀ।
ਇਹ ਜਿਸ ਤਰ੍ਹਾਂ ਤੁਹਾਡੀ ਜਿਹੜੀ ਸੜਕ ਬਣ ਰਹੀ ਹੈ, ਕੱਚੀ ਸੀਗੀ ਤੇ ਹੁਣ ਇੱਟਾਂ ਵਾਲਾ ਖੜਵੰਜਾ ਸਰਪੰਚ ਸਾਹਿਬ ਵੱਲੋਂ, ਸਰਪੰਚ ਸਾਹਿਬ ਕਹਿੰਦੇ ਵੀ 2 ਘੰਟਿਆਂ 'ਚ ਮਤਾ ਪਾਸ ਕਰਾ ਕੇ ਤੇ ਕੰਮ ਚਾਲੂ ਕਰਵਾਤਾ, ਇਵੇਂ ਹੀ ਹੈ ਗੱਲ?
ਜੀ ਬਿਲਕੁਲ ਸੱਚ ਹੈ। ਅਸੀਂ ਕੱਲ ਸਵੇਰ ਤਕਰੀਬਨ 8:30 ਵਜੇ ਦੇ ਕਰੀਬ ਸਰਪੰਚ ਸਾਹਿਬ ਨੂੰ ਕਾਰਡ ਦੇਣ ਉਹਨਾਂ ਦੇ ਘਰ ਪਹੁੰਚੇ ਵਿਆਹ ਦਾ।
ਵਿਆਹ ਦਾ।
ਤੇ ਸਰਪੰਚ ਸਾਹਿਬ ਵੱਲੋਂ ਸਾਨੂੰ ਬੋਲੇਗਾ ਕਿ ਤੁਹਾਨੂੰ ਵਿਆਹ ਦਾ ਕੀ ਗਿਫਟ ਦਿੱਤਾ ਜਾਵੇ।
ਅੱਛਾ ਜੀ।
ਅਸੀਂ ਕਿਹਾ ਸਰਪੰਚ ਸਾਹਿਬ ਜੋ ਤੁਹਾਡੀ ਮਰਜ਼ੀ ਹੈ।
ਅੱਛਾ ਜੀ।
ਅਸੀਂ ਕਿਹਾ ਸਾਡੇ ਘਰ ਨੂੰ ਸੜਕ ਕੱਚੀ ਜਾਂਦੀ ਹੈ ਜੀ। ਤਾਂ ਇਹਨਾਂ ਨੇ ਸਾਨੂੰ 2 ਘੰਟਿਆਂ ਦੇ ਵਿੱਚ ਜੋ ਸਰਪਾਈ ਦਿੱਤਾ, ਸ਼ਾਇਦ ਅਸੀਂ ਉਹਨਾਂ ਦੇਣਾ ਨਹੀਂ ਦੇ ਸਕਦੇ।
ਜੀ।
ਪਿੰਡ ਕਮਾਲਵਾਲ ਦੀ ਪੰਚਾਇਤ ਸਰਪੰਚ ਜਰਨੈਲ ਸਿੰਘ ਨੇ ਇੱਕ ਮਿਸਾਲ ਪੇਸ਼ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ ਵੀ 2 ਘੰਟਿਆਂ ਦੇ ਵਿੱਚ ਵਿੱਚ ਸੜਕ ਬਣਾਉਣ ਦਾ ਟੀਚਾ ਜੋ ਇਹਨਾਂ ਨੇ ਸੰਭਾਲਿਆ, ਇਹਦਾ ਦੇਣਾ ਦਿੱਤਾ ਹੀ ਨਹੀਂ ਜਾ ਸਕਦਾ।
ਤੇ ਬਾਈ, ਜਿਸ ਤਰ੍ਹਾਂ ਇਹ ਤਾਂ ਬਹੁਤ ਵੱਡਾ ਕੰਮ ਹੈ ਸੜਕ ਜਿਹੜਾ ਬਣਾਉਣਾ, ਨਿੱਕੇ ਨਿੱਕੇ ਕੰਮ ਲਈ ਵੀ ਕਈ ਜਿਹੜੇ ਆਮ ਲੋਕ ਹੁੰਦੇ ਨੇ ਉਹਨਾਂ ਨੂੰ ਸਰਪੰਚ ਦੇ ਵਾਰ-ਵਾਰ ਦਰ ਖੜਕਾਉਣਾ ਪੈਂਦਾ ਜਾ ਕੇ ਕਿ ਭਾਜੀ ਕੰਮ ਕਰਵਾ ਦਿਓ, ਕੰਮ ਕਰਵਾ ਦਿਓ, ਤੇ ਇੱਥੇ ਗੱਲ ਹੀ ਹੋਰ ਦੇਖਣ ਨੂੰ ਮਿਲੀ ਹੈ।
ਨਹੀਂ, ਹਾਂਜੀ ਭਾਜੀ, ਇਹਨਾਂ ਨੇ ਬਿਨਾਂ ਕਹੇ ਤੋਂ ਜੋ ਕੰਮ ਕੀਤਾ, ਉਹ ਇੱਕ ਮਿਸਾਲ ਪੇਸ਼ ਕੀਤੀ ਗਈ ਹੈ।
ਜੀ।
ਪਿੰਡ ਕਮਾਲਵਾਲ ਦੇ ਵਿੱਚ ਸ਼ਾਇਦ ਹੀ ਕੋਈ ਇਹੋ ਜਿਹਾ ਸਰਪੰਚ ਹੋਵੇਗਾ ਜੋ ਬਿਨਾਂ ਕਹੇ ਤੋਂ ਕੰਮ ਕਰ ਰਿਹਾ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਸਾਡੇ ਬਿਨਾਂ ਕਹੇ ਜੋ ਸਾਨੂੰ ਇਹ ਗਿਫਟ ਮਿਲਿਆ ਵਿਆਹ ਦੇ ਵਿੱਚ।
ਕਿੰਨੀ ਕੁ ਬਣ ਗਈ ਸੜਕ ਹੁਣ?
ਇਹ ਤਕਰੀਬਨ ਮੁਕੰਮਲ ਹੋ ਚੁੱਕੀ ਹੈ ਜੀ, ਕੋਈ 60-70 ਫੁੱਟ ਰਹਿ ਗਈ ਹੈ।
ਜੀ।
ਇਹ ਵੀ ਰਾਤ ਤੋਂ ਪਹਿਲਾਂ ਪਹਿਲਾਂ ਅੱਜ ਇਹ ਮੁਕੰਮਲ ਹੋ ਜਾਏਗੀ।
ਠੀਕ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਹਰਭਜਨ ਸਿੰਘ ਜੀ।
ਤੇ ਕਹਿ ਰਹੇ ਨੇ ਕਿ ਸਰਪੰਚ ਸਾਹਿਬ ਨੇ 2 ਘੰਟਿਆਂ ਦੇ ਵਿੱਚ ਮਤਾ ਪਾਸ ਕਰਾ ਕੇ ਤੇ ਸੜਕ ਦਾ ਕੰਮ ਚਾਲੂ ਕਰਵਾਤਾ।
ਸਰਪੰਚ ਸਾਹਿਬ ਨੇ ਸਾਨੂੰ 47 ਤੋਂ ਲੈ ਕੇ ਇਤਿਹਾਸ ਗਵਾਹ ਕਰਤਾ ਜੀ।
ਜੀ।
ਅਸੀਂ ਅਜੇ ਤੱਕ ਨਹੀਂ ਵੇਖਿਆ। ਮੇਰੀ
ਇਹ ਕਹਿੰਦੇ ਨੇ ਘਰ ਵਾਲਿਆਂ ਨੂੰ ਤੋਹਫਾ ਦਿੱਤਾ ਹੈ ਸਰਪੰਚ ਸਾਹਿਬ ਨੇ ਵਿਆਹ ਦਾ।
ਬੜਾ ਵੱਡਾ ਤੋਹਫਾ ਦਿੱਤਾ ਜੀ। ਕਾਰਡ ਦੇ ਲੈ ਕੇ ਗਏ ਸੀ।
ਅੱਛਾ ਜੀ।
ਸਰਪੰਚ ਸਾਹਿਬ ਨੇ ਆਖਿਆ ਜੀ ਤੁਸੀਂ ਮੈਨੂੰ ਸੱਦਣਾ ਚਾਹੁੰਦੇ ਹੋ, ਦੱਸੋ ਮੈਂ ਕੀ ਲੈ ਕੇ ਆਵਾਂ ਤੁਹਾਡੇ ਵਾਸਤੇ।
ਜੀ।
ਇਹਨਾਂ ਜੇ ਤੁਸੀਂ ਨਹੀਂ ਰਹਿੰਦੇ ਤਾਂ ਸਾਨੂੰ ਫਿਰ ਤੁਸੀਂ ਇੱਕ ਨਿੱਕੀ ਸੜਕ ਜੇ ਮਿਹਰਬਾਨੀ ਕਰੋ ਤੁਹਾਡਾ ਧੰਨਵਾਦ ਹੋਵਾਂਗੇ।
ਜੀ। ਜੀ।
ਤੇ ਸਰਪੰਚ ਸਾਹਿਬ ਆਏ ਨੇ ਤੇ ਮਗਰ ਟਰਾਲੀਆਂ ਇੱਟਾਂ ਦੀਆਂ ਲੱਗੀਆਂ ਜੀ।
ਹਾਂ। ਜੀ।
ਇਹ ਮੈਂ ਜ਼ਿੰਦਗੀ 'ਚੋਂ ਪਹਿਲੀ ਵਾਰ ਵੇਖਿਆ ਸੰਨ 47 ਤੋਂ ਲੈ ਕੇ।
ਬਿਲਕੁਲ ਜੀ। ਛੋਟੇ ਛੋਟੇ ਕੰਮਾਂ ਲਈ ਵੀ ਬਾਪੂ ਜੀ ਕਈ ਆਮ ਲੋਕਾਂ ਨੂੰ ਬਹੁਤ ਧੱਕੇ ਖਾਣੇ ਪੈਂਦੇ ਨੇ ਸਰਪੰਚਾਂ ਦੇ ਘਰਾਂ ਦੇ। ਵਾਰ-ਵਾਰ ਉਹ ਕਹਿੰਦੇ ਨੇ ਵੀ ਫਲਾਣਾ ਕੰਮ ਕਰਾ ਦਿਓ, ਕਰਾ ਦਿਓ, ਫਲਾਣਾ ਕੰਮ ਕਰਾ ਦਿਓ, ਪਰ ਇੱਥੇ ਸੜਕ ਹੀ ਕਿੰਨੀ ਲੰਬਾਈ ਸੜਕ ਦੀ?
ਇਹ ਜੀ ਹੈਗੇ ਆਪਣਾ 3 ਕੁ ਕਿੱਲੇ ਹੈਗੀ ਜੀ।
ਬਹੁਤ ਵੱਡੀ ਗੱਲ ਹੈ ਬਾਪੂ ਜੀ, ਤੁਹਾਡੇ ਪਿੰਡ ਵਾਸਤੇ ਮਾਣ ਵਾਲੀ ਵੀ ਗੱਲ ਹੈ। ਕੀ ਕਹਿਣਾ ਚਾਹੋਗੇ?
ਬੜੀ ਸਾਨੂੰ ਤਾਂ ਇੰਨੀ ਉਮੀਦ ਹੀ ਨਹੀਂ ਸੀ ਜੇ ਅਸੀਂ ਆਂਹਦੇ ਵਿਆਹ ਮਗਰੋਂ, ਮੈਂ ਕਿਹਾ ਸਰਪੰਚ ਸਾਹਿਬ ਵਿਆਹ ਮਗਰੋਂ ਕਰ ਲਾਂਗੇ, ਕਹਿੰਦੇ ਨਹੀਂ ਇਹ ਇਮੀਡੀਏਟਲੀ ਅੱਜ ਹੀ ਹੋਏਗਾ।
ਅੱਛਾ ਜੀ। ਠੀਕ।
ਧੰਨਵਾਦ ਕਰਾਂਗੇ ਸਰਪੰਚ ਸਾਹਿਬ ਦਾ ਬਹੁਤ। ਕੋਈ ਵੀ ਕੰਮ ਹੋਵੇ ਮੋਬਾਈਲ ਤੇ ਹੋ ਜਾਂਦਾ, ਨਿੱਕੇ ਮੋਟੇ ਕੰਮ ਤਾਂ ਜਾਣ ਦੀ ਲੋੜ ਹੀ ਨਹੀਂ ਪੈਂਦੀ ਬੰਦੇ ਕੋਲ।
ਬਾਈ ਜੀ, ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੈਂ ਇਸ ਕਮਾਲ ਵਾਲੇ ਪਿੰਡ ਦੇ ਰਹਿਣ ਵਾਲੇ, ਪੱਪੂ ਪਸਤੌਲਾ ਮੇਰਾ ਨਾਮ ਜੀ।
ਜੀ, ਜਿਹੜਾ ਨੇਕ ਉਪਰਾਲਾ ਕੀਤਾ ਗਿਆ ਸਰਪੰਚ ਸਾਹਿਬ ਵੱਲੋਂ, ਦੱਸਿਆ ਜਾ ਰਿਹਾ 2 ਘੰਟਿਆਂ ਦੇ ਵਿੱਚ ਮਤਾ ਪਵਾ ਕੇ ਤੇ ਸੜਕ ਦਾ ਕੰਮ ਚਾਲੂ ਕਰਵਾਤਾ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਸੇ ਤਰ੍ਹਾਂ ਹੀ ਹੈ ਜੀ, ਇਹ ਕੱਲ੍ਹ ਕਾਰਡ ਦੇਣ ਗਏ ਆ ਜੀ।
ਅੱਛਾ ਜੀ।
ਸਰਪੰਚ ਸਾਹਿਬ ਆਂਦੇ ਵੀ ਦੱਸੋ ਵੀ ਮੇਰੇ ਲੈ ਕੋਈ ਸੇਵਾ ਹੋਵੇ, ਤੇ ਆਂਦੇ ਜੀ ਸਾਡੇ ਇਸ ਤਰ੍ਹਾਂ ਸੜਕ ਆ ਕੱਚੀ ਤੇ ਉਹ ਬਣਨ ਵਾਲੀ ਹੈ ਜੀ।
ਜੀ।
ਇਹ ਆਂਦੇ ਇਹ ਕਿਹੜੀ ਗੱਲ ਹੈ, ਹੁਣੇ ਆਪਾਂ ਬਣਾ ਦਿੰਦੇ ਹਾਂ। ਇਹਨਾਂ ਨੇ ਇੱਕ ਦਿਨ ਦੇ ਵਿੱਚ ਹੀ ਇੱਟਾਂ ਸਟਾ ਕੇ ਤੇ ਇੱਕ ਦਿਨ 'ਚ ਹੀ ਪੂਰੀ ਕਰਤੀ ਸੜਕ।
ਸਰਪੰਚ ਸਾਹਿਬ, ਜਿਹੜਾ ਤੁਹਾਡੇ ਵੱਲੋਂ ਨੇਕ ਉਪਰਾਲਾ ਕੀਤਾ ਗਿਆ ਹੈ, ਦੱਸ ਰਹੇ ਨੇ ਕਿ 2 ਘੰਟਿਆਂ ਦੇ ਵਿੱਚ ਤੁਸੀਂ ਮਤਾ ਪਵਾ ਕੇ ਤੇ ਸੜਕ ਦਾ ਕੰਮ ਚਾਲੂ ਕਰਵਾਤਾ ਤੇ ਹੁਣ ਤਕਰੀਬਨ ਲਗਭਗ ਜਿਹੜੀ ਸੜਕ ਬਣਨ ਦੇ ਕਿਨਾਰੇ ਤੇ ਪਹੁੰਚ ਚੁੱਕੀ ਹੈ। ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਪਹਿਲਾਂ ਤਾਂ ਸਾਰੇ ਜਿਹੜਾ ਨਿਊਜ਼ ਦੇਖਦੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਬਸ ਵੀਰੇ ਕੱਲ ਤੁਹਾਨੂੰ ਜਿਵੇਂ ਅੱਗੇ ਇਹਨਾਂ ਨੇ ਦੱਸਿਆ ਹੀ ਆ ਵੀ ਮੇਰੇ ਕੋਲੇ ਸ਼ਾਦੀ ਦਾ ਜਿਹੜਾ ਕਾਰਡ ਸੀਗਾ ਉਹ ਲੈ ਕੇ ਗਏ ਤੇ ਬੈਠੇ ਚਾਹ ਪਾਣੀ ਪੀਤਾ ਤੇ ਅੱਜ ਵੀਰਾ ਹੈ ਨੀ ਗਾ, ਉਹ ਗਿਆ ਹੋਇਆ ਸ਼ਹਿਰ ਤੇ ਮੈਨੂੰ ਕਹਿੰਦਾ ਵੀ ਵੀਰੇ ਸਵੇਰੇ ਮੈਰਿਜ ਤੇ ਪਰਸੋਂ ਜ਼ਰੂਰ ਆਇਆ ਜੇ। ਤੇ ਮੈਂ ਕਿਹਾ ਤੇਰਾ ਰਾਹ ਕੱਚਾ ਸੀਗਾ ਤੇ ਉਹ ਬਣਵਾ ਦਈਏ। ਆਂਹਦਾ ਵੀਰੇ ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਖਲਾਰਾ ਪੈ ਜਾਊਗਾ ਤੇ ਆਪਾਂ ਵਿਆਹ ਤੋਂ ਬਾਅਦ ਬਣਵਾ ਲਾਂਗੇ। ਮੈਂ ਕਿਹਾ ਨਹੀਂ ਯਾਰ, ਖਲਾਰੇ ਦੀ ਕਿਹੜੀ ਗੱਲ ਆ, ਆਪਾਂ ਬਣਾ ਦਿੰਦੇ, ਇੱਕ ਦਿਨ ਹੀ ਲੱਗੂਗਾ।
ਜੀ। ਜੀ।
ਤੇ ਉਹ ਕਹਿੰਦੇ ਨਹੀਂ ਵੀਰੇ ਟਾਈਮ ਬੜਾ ਲੱਗ ਜਾਂਦਾ, ਕੰਮ ਜਿਹੜੇ ਸਰਕਾਰੀ ਹੁੰਦੇ ਲਮਕ ਜਾਂਦੇ ਨੇ।
ਜੀ।
ਮੈਂ ਕਿਹਾ ਉਹ ਸਰਕਾਰੀ ਕੰਮ ਤੁਸੀਂ ਲਮਕਦੇ ਵੇਖੇ ਹੁੰਦੇ ਨੇ, ਤੁਰੰਤ ਫਰੰਤ ਵੀ ਕਿਤੇ ਵੇਖ ਲਿਆ ਕਰੋ।
ਜੀ।
ਕੱਲ ਅਸੀਂ ਗਏ ਆ, ਮੈਂ ਉੱਥੋਂ ਜਦੋਂ ਘਰੋਂ ਤੁਰਿਆ MLA ਸਾਹਿਬ ਨੂੰ ਟੈਲੀਫੋਨ ਤੇ ਗੱਲ ਕੀਤੀ। ਮੈਂ ਕਿਹਾ ਜੀ ਮਾੜਾ ਜਿਹਾ ਇੱਕ ਆਪਣਾ ਬਾਹਲਾ ਹੀ ਐਮਰਜੈਂਸੀ ਤੇ ਜ਼ਰੂਰੀ ਕੰਮ ਆ ਤੇ ਉਹ ਮੈਨੂੰ ਜ਼ਰੂਰ ਕਰਵਾ ਕੇ ਦਿਓ।
ਜੀ।
ਤੇ ਉਹਨਾਂ ਨੇ ਮੈਨੂੰ ਕਿਹਾ ਵੀ ਸੈਕਟਰੀ ਸਾਹਿਬ ਤੋਂ ਮਤਾ ਪਵਾ ਕੇ ਦਿਓ ਤੇ ਨਾਲ ਲੱਗੋ ਉਹਨਾਂ 2 ਘੰਟਿਆਂ 'ਚ ਮੈਨੂੰ ਪਾਸ ਕਰਵਾ ਕੇ ਦੇਤਾ ਤੇ ਨਾਲ ਲੱਗਵੀਂ ਇਹਦੀ ਜੀਓ ਟੈਕਿੰਗ ਹੋ ਕੇ ਤੇ ਅਸੀਂ ਕੰਮ ਚਾਲੂ ਕਰਤਾ।
ਜੀ।
ਤੇ ਮੈਂ ਹਲਕਾ ਵਿਧਾਇਕ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੰਨ ਲਓ ਫੌਰੀ ਐਕਸ਼ਨ ਲੈ ਕੇ ਤੇ ਜਿਹੜੀ ਬੜੇ ਚਿਰ ਤੋਂ ਲਮਕਦੀ ਜਿਹੜੀ ਇਹ ਖੜਵੰਜੇ ਦੀ ਮੰਗ ਸੀ ਉਹਨੂੰ ਪੂਰਾ ਕੀਤਾ। ਤੁਸੀਂ ਵੇਖਿਆ ਹੀ ਹੋਣਾ ਜੇ ਮਗਰ ਚਾਨਣੀਆਂ ਜੇ ਵੱਜਦੀਆਂ ਪਈਆਂ ਤੇ ਸੜਕ ਦਾ ਕੰਮ ਆ ਜਿਹੜਾ ਤਕਰੀਬਨ ਕੰਪਲੀਟ ਹੋ ਗਿਆ, ਬਸ ਕੋਈ 50-60 ਫੁੱਟ ਰਹਿ ਗਈ ਆ, 6-7 ਵਜੇ ਨੂੰ।
ਤੇ ਟੋਟਲ ਕਿੰਨੀ ਲੰਬਾਈ ਹੈ ਸੜਕ ਦੀ ਸਰਪੰਚ ਸਾਹਿਬ?
ਇਹਦੀ ਲੰਬਾਈ 500 ਫੁੱਟ ਹੈ ਜੀ।
500 ਫੁੱਟ।
ਹਾਂਜੀ, 500 ਫੁੱਟ, 2.5 ਕਿੱਲੇ ਦੇ ਕਰੀਬ ਬਣ ਜਾਂਦੀ ਆ।
ਸਰਪੰਚ ਸਾਹਿਬ, ਕਈ ਸਰਪੰਚ ਹੁੰਦੇ ਨੇ ਜਿਹੜੇ ਪਿੰਡਾਂ ਦੇ ਕੰਮ ਕਰਕੇ ਖੁਸ਼ ਹੀ ਨਹੀਂ ਹੁੰਦੇ, ਨਾਲ ਨਾ ਆਮ ਲੋਕਾਂ ਨੂੰ ਬਹੁਤ ਧੱਕੇ ਖਾਣੇ ਪੈਂਦੇ ਨੇ ਸਰਪੰਚਾਂ ਦੇ ਘਰਾਂ ਦੇ। ਉਹਨਾਂ ਸਰਪੰਚਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬੋਪਾਰਾਏ ਸਾਹਿਬ, ਅਸੀਂ ਇਹਨੂੰ ਸਰਪੰਚੀ ਦੇ ਸਿਸਟਮ ਨਾਲ ਨਹੀਂ ਕਰਦੇ ਪਏ, ਅਸੀਂ ਇਹਨੂੰ ਆਪਦੀ ਜੌਬ ਸਮਝਦੇ ਆ।
ਜੀ।
ਅਸੀਂ ਸਵੇਰ 10 ਵਜੇ ਆ ਜਾਂਦੇ ਆ, ਸ਼ਾਮੀ 5 ਵਜੇ ਜਾਂਦੇ ਆ।
ਜੀ।
ਮੇਰਾ ਘਰ ਪਿੰਡ ਤੋਂ ਤੁਸੀਂ ਦੇਖਿਆ ਹੀ ਆ 3 ਕਿਲੋਮੀਟਰ ਦੂਰ ਹੈ। ਮੈਂ ਕਦੇ ਕਿਸੇ ਨੂੰ ਘਰੇ ਆਪਦੇ ਮੋਹਰ ਲਵਾਉਣ ਵਾਸਤੇ ਨਹੀਂ ਸੱਦਿਆ।
ਜੀ।
ਬੜਾ ਸੋਹਣਾ ਪੰਚਾਇਤ ਘਰ ਸਾਡੇ ਪਿੰਡ ਅਸੀਂ ਹੁਣ ਇਲੈਕਸ਼ਨ ਤੋਂ ਬਾਅਦ ਬਣਾਇਆ ਏ।
ਜੀ।
ਉੱਥੇ ਹਰੇਕ ਬੰਦਾ ਆਉਂਦਾ ਹੈ, ਉਹਨੂੰ ਚਾਹ ਪਾਣੀ ਦੀ ਸੁਵਿਧਾ ਵੀ ਹੈ, ਬਰਾਬਰ ਸਾਰਾ ਕੁਝ। ਜਿਹੜਾ ਵੀ ਆਉਂਦਾ ਹੈ, ਕੋਈ ਉਹਦੇ 'ਚ ਪੋਲੀਟੀਕਲ ਸਿਸਟਮ ਨਹੀਂ ਹੈਗਾ।
ਸਾਨੂੰ ਸਾਡੀ ਪਾਰਟੀ ਵੱਲੋਂ ਵੀ ਇਹ ਹਦਾਇਤਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ ਵੋਟਾਂ ਦੇ ਮੈਟਰ ਦੇ ਨਾਲ ਆਪਾਂ ਕੰਮ ਨਹੀਂ ਕਰਨਾ, ਆਪਾਂ ਬਸ ਜਨਤਾ ਨੂੰ ਦੇਖ ਕੇ ਕੰਮ ਕਰਨਾ, ਪ੍ਰਾਇੋਰਟੀ ਦੇ ਹਿਸਾਬ ਨਾਲ ਕੰਮ ਕਰਨਾ। ਜਿਹੜਾ ਪਹਿਲੋਂ ਕੰਮ ਹੋਣ ਵਾਲਾ ਹੁੰਦਾ ਪਹਿਲੋਂ ਕਰੋ, ਜਿਹਦਾ ਮਗਰੋਂ ਹੋਣ ਵਾਲਾ ਹੈ, ਉਹਦਾ ਵੀ ਕੋਸ਼ਿਸ਼ ਕਰੋ ਵੀ ਬਰਾਬਰ ਹੀ ਕਰ ਦਿਓ। ਮੰਨ ਲਓ ਗੱਲ ਇਹ ਹੈ ਵੀ ਮੈਂ ਹਰੇਕ ਸਰਪੰਚਾਂ ਨੂੰ ਇਹ ਬੇਨਤੀ ਕਰਦਾ ਵੀ ਜਦੋਂ ਆਪਾਂ ਪਿੰਡ ਦੇ ਵਿੱਚ ਇਲੈਕਸ਼ਨ ਲੜਦੇ ਆ, ਪਿੰਡ ਦੇ ਵਿੱਚ ਹਮੇਸ਼ਾ ਤੋਂ ਲੈ ਕੇ ਦੋ ਦੋ ਤਿੰਨ ਤਿੰਨ ਧੜੇ ਬਣੇ ਹੁੰਦੇ ਨੇ। ਚਲੋ ਜੇ ਕਿਸੇ ਨੇ ਆਪਾਂ ਨੂੰ ਵੋਟ ਨਹੀਂ ਵੀ ਪਾਈ, ਆਪਾਂ ਉਹਨਾਂ ਨੂੰ ਨਾਲ ਲੈ ਕੇ ਚੱਲੀਏ, ਚੰਗੇ ਤੇ ਨੇਕ ਕੰਮ ਕਰੀਏ ਕਿ ਗਾਂਹ ਤੋਂ ਸਾਨੂੰ ਵੋਟ ਕਹਿਣ ਦੀ ਲੋੜ ਨਾ ਪਵੇ, ਕਿ ਲੋਕ ਸਾਨੂੰ ਲੱਭਦੇ ਫਿਰਨ, ਕਹਿਣ ਵੀ ਉਸ ਬੰਦੇ ਨੂੰ ਇਸ ਵਾਰੀ ਦੁਬਾਰਾ ਅਸੀਂ ਫਿਰ ਸਰਪੰਚ ਜਾਂ ਮੈਂਬਰ ਜਾਂ ਵਿਧਾਇਕ ਬਣਾਉਣਾ।
ਜੀ ਜੀ ਜੀ।